ਹਾਂਜੀ, ਸਰਕਾਰੀ ਨੌਕਰੀਆਂ ਦੀ ਚਾਹਤ ਰੱਖਣ ਵਾਲੇ ਸਾਰੇ ਹੀ ਉਮੀਦਵਾਰਾਂ ਦਾ Education Simplified by O C D C channel ਦੇ ਉੱਪਰ ਬਹੁਤ-ਬਹੁਤ ਸਵਾਗਤ ਹੈ। ਸੋ ਬਹੁਤ ਹੀ ਧਮਾਕੇਦਾਰ ਇੱਕ ਨਿਊਜ਼ ਹੈ ਕਿ ਪੰਜਾਬ ਸਿਹਤ ਵਿਭਾਗ ਦੇ ਵਿੱਚ ਰੈਗੂਲਰ ਸਰਕਾਰੀ ਨੌਕਰੀਆਂ ਦਾ ਜਿਹੜਾ ਨੋਟੀਫਿਕੇਸ਼ਨ ਹੈ ਅਗਸਤ ਦੋ ਹਜ਼ਾਰ ਪੱਚੀ ਦੇ ਲਈ, ਉਹ ਜਾਰੀ ਹੋ ਚੁੱਕਿਆ ਹੈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ। ਸੋ ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿੰਨੀਆਂ ਪੋਸਟਾਂ ਨੇ, ਇੰਨੀ ਕੁ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲਣ ਮਿਲਣ ਜਾ ਰਹੀ ਹੈ ਤੇ ਕੀ ਵਿੱਦਿਅਕ ਯੋਗਤਾ ਜਾਂ ਕੀ ਉਮਰ ਦਰ ਰੱਖੀ ਗਈ ਹੈ, ਉਹ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲੇਗੀ। ਠੀਕ ਹੈ ਜੀ। ਤਾਂ ਪੋਸਟਾਂ ਨੇ staffnurse ਦੀਆਂ ਚਾਰ ਸੌ ਛੇ ਪੋਸਟਾਂ ਤੇ ਮਲਟੀਪਲ ਹੈਲਥ ਵਰਕਰ ਦੀਆਂ ਇਸ ਵਾਰ ਮੇਲ ਦੀਆਂ ਪੋਸਟਾਂ ਨੇ ਜੀ ਦੋ ਸੌ ਸੱਤਰ। ਬਹੁਤ ਦੇਰ ਤੋਂ ਵੇਟ ਹੋ ਰਹੀ ਸੀ, ਮੇਲ ਦੀਆਂ ਪੋਸਟਾਂ ਨਹੀਂ ਆ ਰਹੀਆਂ ਸੀਗੀਆਂ M P H W ਦੀਆਂ। ਸੋ ਦੋ ਸੌ ਸੱਤਰ ਪੋਸਟਾਂ ਅਨਾਉਂਸ ਕਰ ਦਿੱਤੀਆਂ ਗਈਆਂ ਨੇ। ਉਮੀਦ ਹੈ ਵੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਜਿਹੜੀ ਉਪਵੈਦ ਫਾਰਮਾਸਿਸਟ ਦੀ ਪੋਸਟ ਆ, ਉਹ ਵੀ ਦੇਖਣ ਨੂੰ ਮਿਲ ਸਕਦੀ ਹੈ। ਸੋ ਉਮੀਦ ਕਰਦੇ ਆਪਾਂ ਸਰਕਾਰ ਤੋਂ। ਸੋ ਇਹਨਾਂ ਪੋਸਟਾਂ ਦੇ ਲਈ ਬਿਹਤਰੀਨ ਸਟੱਡੀ ਮਟੀਰੀਅਲ ਪੰਜਾਬੀ ਅਤੇ ਇੰਗਲਿਸ਼ ਦੋਨੇ ਲੈਂਗੁਏਜ ਦੇ ਵਿੱਚ ਤੁਸੀਂ ਮੇਰੇ ਤੋਂ ਪ੍ਰਾਪਤ ਕਰ ਸਕਦੇ ਹੋ ਬਹੁਤ ਹੀ ਵਾਜਬ ਫੀਸ ਦੇ ਕੇ। WhatsApp ਦੇ ਉੱਪਰ ਸੰਪਰਕ ਕਰਨਾ ਹੈ ਨੌਂ ਅੱਠ ਸੱਤ ਛੇ ਤਿੰਨ ਸੱਤ ਇੱਕ ਸੱਤ ਅੱਠ ਅੱਠ, ਮੈਸੇਜ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਇਹਨਾਂ ਪੋਸਟਾਂ ਦੇ ਨਾਲ ਸੰਬੰਧਿਤ ਮੇਰੇ ਵੀਡੀਓਜ਼ ਦੇਖਣ ਦੇ ਲਈ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲੋ। Thank you, thanks for watching.